ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੇਂ ਵਲੌਗ 'ਚ। ਉਮੀਦ ਹੈ ਸਾਰੇ ਠੀਕ ਹੋ, ਤੰਦਰੁਸਤ ਹੋ, ਆਪਣਾ ਖਿਆਲ ਰੱਖ ਰਹੇ ਹੋ ਤੇ ਮੈਂ ਵੀ ਬਿਲਕੁਲ ਠੀਕ ਹੈ ਜੀ। ਅੱਜ ਦਾ ਵਲੌਗ ਤੁਸੀਂ ਦੇਖ ਹੀ ਰਹੇ ਹੋ, ਇਹ ਕੰਮ ਉਹਨਾਂ ਟਾਈਮਾਂ ਦੀ ਹੈ ਜਦੋਂ ਮੇਰੀ ਭੱਜ ਦੌੜ ਸਾਰੇ ਪਾਸੇ ਲੱਗੀ ਹੋਈ ਸੀ। ਮੈਂ hospital ਵੀ ਜਾਂਦੀ ਸੀ, ਕੋਰਟ ਵੀ ਜਾਂਦੀ ਸੀ ਤੇ ਆਪ ਹੀ ਘਰ ਦੇ ਵਿੱਚ ਇੱਕ ਨਵਾਂ ਕੰਮ ਸ਼ੁਰੂ ਕਰ ਲਿਆ ਸੀ। ਐਕਚੁਅਲੀ ਅਸੀਂ ਇਹ ਸੋਚਿਆ ਸੀਗਾ ਕਿ ਪੇਂਟ ਰੂਮ ਬਹੁਤ ਗੰਦਾ ਸੀਗਾ, ਸਿਰਫ ਪੇਂਟ ਜਿਹੜਾ ਰੂਮ ਦੇ ਅੰਦਰ ਹੀ ਕਰਾਵਾਂਗੇ, ਬਾਕੀ ਸਭ ਕੁਝ ਛੱਡ ਦਿਆਂਗੇ। ਪਰ ਜਿਹੜਾ ਆਪਾਂ ਚੁਨਾਈ ਵਾਲਾ ਮਿਸਤਰੀ ਲਾਇਆ ਸੀ, ਉਸ 'ਤੇ ਲੱਗਣ ਕਾਰਨ ਕਾਫੀ ਚੀਜ਼ਾਂ ਦੀ ਤੋੜ ਮਰੋੜ ਹੋਈ ਸੀ, ਜਿਨ੍ਹਾਂ ਨੂੰ ਠੀਕ ਕਰਨਾ ਬਹੁਤ ਜ਼ਰੂਰੀ ਸੀ। ਇਹ ਬੈੱਡਰੂਮ ਹੈ ਜਿਹੜਾ ਆਪਣਾ ਜੀ, ਇਹਦੀ ਮਤਲਬ ਕੰਡੀਸ਼ਨ ਇੰਨੀ ਖਰਾਬ ਸੀਗੀ ਨਾ ਕਿ ਪੂਰੀਆਂ ਵਾਲ ਦੇ ਉੱਪਰ ਸੀਲਨ ਆ ਗਈ ਸੀ। ਜੋ ਇਹਦੇ ਉੱਪਰ ਡਰੈਸਿੰਗ ਟੇਬਲ ਵਗੈਰਾ ਲੱਗਿਆ ਹੋਇਆ ਸੀ, ਉਹ ਵੀ ਬੈਕ ਸਾਈਡ ਤੋਂ ਗਲ ਗਿਆ ਸੀ, ਖਰਾਬ ਹੋ ਗਿਆ ਸੀਗਾ। ਸੀਲਨ ਦੇ ਕਾਰਨ ਲੱਕੜ ਸਾਰੀ ਖਰਾਬ ਹੋ ਗਈ ਸੀ, ਸੋ ਫਰਨੀਚਰ ਵੀ ਖਰਾਬ ਹੋ ਰਿਹਾ ਸੀਗਾ। ਹਾਲਤ ਬਹੁਤ ਖਰਾਬ ਸੀ ਇਸ ਵਾਲੇ ਰੂਮ ਦੀ। ਵੈਸੇ ਤਾਂ ਘਰ 'ਚ ਥੋੜ੍ਹਾ ਥੋੜ੍ਹਾ ਸਾਰੀ ਜਗ੍ਹਾ ਤੋਂ ਹੀ ਖਰਾਬ ਹੋਇਆ ਪਿਆ ਸੀ, ਪਰ ਇਹ ਰੂਮ ਦੀ ਜ਼ਿਆਦਾ ਖਰਾਬ ਸੀਗੀ ਕੰਡੀਸ਼ਨ। ਅਤੇ ਆਪਾਂ ਸੋਚਿਆ ਕਿ ਚਲੋ ਇਸ ਕਮਰੇ ਨੂੰ ਠੀਕ ਕਰਾਉਂਦੇ ਹਾਂ ਅਤੇ ਇਸ ਦੇ ਵਿੱਚ ਆਪਾਂ ਰਸਟਿਕ ਦਾ ਡਿਸਾਈਡ ਕੀਤਾ ਕਿ ਆਪਾਂ ਰਸਟਿਕ ਕਰਾਵਾਂਗੇ। ਥੋੜ੍ਹਾ ਜਿਹਾ ਰਸਟਿਕ ਦੀ ਜਿਹੜੀ ਮਜ਼ਬੂਤੀ ਪਕੜ ਜ਼ਿਆਦਾ ਹੁੰਦੀ ਹੈ ਅਤੇ ਬਾਕੀ ਥੋੜ੍ਹਾ ਸੀਲਨ ਦਾ ਵੀ ਉਹਦੇ ਵਿੱਚ ਐਬਜ਼ੋਰਬ ਕਰਦਾ ਉਹ ਸੀਲਨ ਨੂੰ, ਅਤੇ ਥੋੜ੍ਹਾ ਜਿਹਾ ਜ਼ਿਆਦਾ ਟਿਕਾਊ ਚੀਜ਼ ਹੈ ਰਸਟਿਕ। ਸੋ ਡਿਸਾਈਡ ਕੀਤਾ ਕਿ ਆਪਾਂ ਇਸ ਰੂਮ ਦੇ ਵਿੱਚ ਪੂਰੇ ਰਸਟਿਕ ਕਰਾਂਗੇ ਅਤੇ ਇਸ ਨੂੰ ਆਪਾਂ ਜੋ ਬੈੱਡਰੂਮ ਦੀ ਇਹ ਏਸੀ ਵਾਲੀ ਵਾਲ ਹੈ, ਇਸ ਦੇ ਉੱਪਰ ਥੋੜ੍ਹਾ ਜਿਹਾ ਡਿਜ਼ਾਈਨ ਹੈ ਜਿਹੜਾ ਉਹ ਆਪਾਂ ਸੈਲਫ ਡਿਜ਼ਾਈਨ ਵਾਲ ਦੇ ਵਿੱਚ ਦੇ ਦਿਆਂਗੇ। ਅਤੇ ਇਹ ਸਾਰਾ ਡਿਜ਼ਾਈਨ ਹੈ ਜੀ, ਤੁਸੀਂ ਦੱਸਿਓ ਹੈ ਨਾ ਤੁਹਾਨੂੰ ਕਿਵੇਂ ਲੱਗਿਆ, ਆਪਣਾ ਓਪੀਨੀਅਨ, ਆਪਣਾ ਨਜ਼ਰੀਆ ਦੱਸਿਓ ਕਿ ਤੁਹਾਨੂੰ ਪਸੰਦ ਆਇਆ ਡਿਜ਼ਾਈਨ ਜਾਂ ਨਹੀਂ। ਪਰ ਜੇ ਮੈਂ ਤੁਹਾਨੂੰ ਆਪਣੀ ਪਰਸਨਲੀ ਗੱਲ ਦੱਸਾਂ ਤਾਂ ਮੈਨੂੰ ਇਹ ਡਿਜ਼ਾਈਨ ਸਿਲੈਕਟ ਕਰਨ ਦੇ ਵਿੱਚ ਵੀ ਟਾਈਮ ਨਹੀਂ ਮਿਲਿਆ, ਕਿਉਂਕਿ ਮੈਂ ਹਰ ਰੋਜ਼ ਪੇਂਟਰ ਨੂੰ ਘਰੇ ਛੱਡ ਕੇ hospital ਜਾਂਦੀ ਸੀ ਸਵੇਰ ਤੋਂ ਸ਼ਾਮ ਤੱਕ, ਜਾਂ ਮੈਂ ਕੋਰਟ ਜਾਂਦੀ ਸੀ ਸਵੇਰ ਤੋਂ ਸ਼ਾਮ ਤੱਕ। ਸੋ ਘਰੇ ਖੜ੍ਹਨ ਦਾ, ਰੁਕਣ ਦਾ ਮੇਰੇ ਕੋਲ ਟਾਈਮ ਨਹੀਂ ਸੀ, ਸੋ ਮੈਂ ਇਹਨਾਂ ਦੇ ਉੱਪਰ ਹੀ ਛੱਡਤਾ ਸੀ। ਇਹ ਡਿਜ਼ਾਈਨ ਹੈ ਜਿਹੜਾ ਬਸ ਮੈਂ ਮੋਟਾ ਮੋਟਾ ਉਹਨਾਂ ਨੇ ਮੈਨੂੰ ਫੋਨ 'ਤੇ ਦਿਖਾਇਆ ਔਰ ਮੈਂ ਸਿਲੈਕਟ ਕਰ ਲਿਆ ਸੀ ਇਸ ਨੂੰ ਅਤੇ ਡਿਸਾਈਡ ਕਰ ਲਿਆ ਸੀ। ਐਕਚੁਅਲੀ ਅਗਰ ਮੈਂ ਹੋਰ ਬਰੀਕੀ ਨਾਲ ਦੇਖਦੀ ਜਾਂ ਮੈਨੂੰ ਫੁਰਸਤ ਹੁੰਦੀ, ਮੈਂ ਕਿਤੇ ਜਾਣਾ ਨਾ ਹੁੰਦਾ, ਡਿਸਾਈਡ ਕਰਦੇ ਆਪਾਂ ਆਰਾਮ ਨਾਲ, ਤਾਂ ਬਹੁਤ ਸੋਹਣਾ ਡਿਜ਼ਾਈਨ ਹੈ ਜਿਹੜਾ ਆਪਾਂ ਸਿਲੈਕਟ ਕਰ ਸਕਦੇ ਸੀ। ਬਟ ਫਿਰ ਵੀ ਚਲੋ ਠੀਕ ਹੈ, ਜੋ ਵੀ ਹੋਇਆ। ਐਕਚੁਅਲੀ ਬਹੁਤ ਜਲਦਬਾਜ਼ੀ 'ਚ ਇਹ ਚੀਜ਼ਾਂ ਹੋਈਆਂ। ਅੱਛਾ, ਡਾਊਨ ਸੀਲਿੰਗ ਇਸ ਰੂਮ ਦੇ ਵਿੱਚ ਰਹਿੰਦੀ ਹੈ, ਬਾਕੀ ਹੈ। ਡਾਊਨ ਸੀਲਿੰਗ ਹਾਲੇ ਆਪਾਂ ਨਹੀਂ ਕਰਾਵਾਂਗੇ ਕਿਉਂਕਿ ਪੇਂਟ 'ਤੇ ਕਾਫੀ ਖਰਚਾ ਹੋ ਗਿਆ, ਨਾਲ ਜੈਸਮੀਨ ਦੇ hospital ਵਗੈਰਾ ਦਵਾਈਆਂ 'ਤੇ ਕਾਫੀ ਖਰਚਾ ਹੋ ਰਿਹਾ, ਨਾਲ ਕੋਟ ਵਗੈਰਾ ਤਾਂ ਸਭ ਪਤਾ ਹੀ ਹੈ ਨਾ ਤੁਹਾਨੂੰ। ਅਤੇ ਬੱਚੇ ਪੂਰੇ ਖੁਸ਼ ਹੈ ਇੱਥੇ। ਅੱਛਾ, ਇੱਥੇ ਉਹ ਬਾਈ ਦੱਸ ਰਹੇ ਸੀਗੇ ਕਿ ਪੇਂਟ ਲੱਗਿਆ ਹੋਇਆ ਹੈਗਾ, ਨਾਲ ਨਾਲ ਲੱਗ ਜਿਓ, ਅਤੇ ਬੱਚੇ ਪੂਰੇ ਖੁਸ਼ ਹੈ। ਅੱਛਾ ਜੀ, ਫਾਈਨਲੀ ਆਹ ਹੁਣ ਜਿਹੜੀ ਲੁੱਕ ਹੈ ਇਹ ਫਾਈਨਲ ਤੁਹਾਨੂੰ ਮੈਂ ਹੁਣ ਦਿਖਾ ਰਹੀ ਹਾਂ ਕਿ ਕਿਸ ਤਰ੍ਹਾਂ ਦਾ ਬਣ ਗਿਆ ਰੂਮ, ਕਿਉਂਕਿ ਇਹ ਨਾ ਕਲਿੱਪਾਂ ਬੱਚਿਆਂ ਨੇ ਲਈਆਂ ਹੋਈਆਂ, ਅਗਰ ਮੈਂ ਪ੍ਰੋਪਰ ਵੀਡੀਓ ਬਣਾਉਂਦੀ ਤਾਂ I think ਬਹੁਤ ਅੱਛੇ ਤਰੀਕੇ ਨਾਲ ਬਣਾਉਂਦੀ।
ਇਹ ਰਸਟਿਕ ਹੈ, ਤੁਸੀਂ ਬਰੀਕ ਤੋਂ ਨੇੜੇ ਤੋਂ ਦੇਖੀ ਹੈ ਨਾ ਵਾਲ। ਤੇ ਇਹ ਹੈ ਜੀ ਆਪਣੇ ਜੋ ਵਾਲ ਦੇ ਵਿੱਚ ਪੇਂਟ ਕਰਕੇ ਆਪਾਂ ਸੈਲਫ ਡਿਜ਼ਾਈਨ ਇੱਥੇ ਦਿੱਤਾ। ਇੱਥੇ ਗੋਲਡਨ ਕਹਿ ਰਹੇ ਸੀਗੇ, ਐਕਚੁਅਲੀ ਪੇਂਟਰ ਗੋਲਡਨ ਕਹਿ ਰਹੇ ਸੀਗੇ ਕਿ ਗੋਲਡਨ ਪੱਟੀਆਂ, ਬਟ ਮੈਨੂੰ ਗੋਲਡਨ ਚਮਕ ਤਮਕ ਜ਼ਿਆਦਾ ਪਸੰਦ ਨਹੀਂ ਆ। ਸੋ ਆਪਾਂ ਇੱਕ ਵਾਰੀ ਟੈਂਪਰੇਰੀ ਜਿਹਾ ਸਮਾਨ ਇੱਥੇ ਖੜ੍ਹਾ ਕਰਤਾ। ਅੱਛਾ ਜੀ, ਇਹ ਐਂਗਲਾਂ ਨੇ, ਇਹ ਸਭ ਤੋਂ ਪਹਿਲਾਂ ਪਹਿਲਾਂ ਜਦੋਂ ਅਸੀਂ ਇੱਥੇ ਆਏ ਆਏ ਹਾਂ ਅੱਜ ਤੋਂ ਛੇ ਸੱਤ ਸਾਲ ਪਹਿਲਾਂ, ਤਾਂ ਅਸੀਂ ਇਹਨਾਂ ਐਂਗਲਾਂ ਦੇ ਉੱਪਰ ਪੁਰਾਣੇ ਜੋ ਟੀ ਵੀ ਹੁੰਦੇ ਸੀ ਨਾ, ਆਪਾਂ ਟੀ ਵੀ ਟੰਗਿਆ ਸੀ। ਇਹ ਐਂਗਲਾਂ ਆਪਾਂ ਕਢਵਾਉਣੀਆਂ, ਸੋ ਕਟਰ ਨਹੀਂ ਮਿਲਿਆ ਸੀਗਾ ਸਾਨੂੰ। ਆਪਾਂ ਦੁਬਾਰਾ ਇਸ ਵਾਲ ਨੂੰ ਠੀਕ ਕਰਾਵਾਂਗੇ ਇੰਨੀ ਕੁ ਜਗ੍ਹਾ ਤੇ। ਫਾਈਨਲ ਹਜੇ ਠੀਕ ਕਰਨ ਵਾਲਾ ਰੂਮ, ਡੈਕੋਰੇਟ ਨਹੀਂ ਕੀਤਾ ਅਸੀਂ, ਬਸ ਇੱਕ ਐਜ਼ ਏ ਸਮਾਨ ਸ਼ਿਫਟ ਕੀਤਾ। ਤੇ ਤੁਸੀਂ ਯਕੀਨ ਨਹੀਂ ਮੰਨੋਗੇ ਕਿ ਪੰਦਰਾਂ ਦਿਨ ਘਰ ਦੇ ਵਿੱਚ ਪੂਰਾ ਗੰਦ ਫੈਲਿਆ ਹੋਇਆ ਸੀਗਾ। ਖੁਦ ਕੋਲੇ ਟਾਈਮ ਨਹੀਂ ਸੀ ਡੀਪ ਕਲੀਨ ਕਰਨ ਦਾ। ਜੇ ਕਰਦੇ ਵੀ ਸੀ ਵਿੱਚ ਦੀ ਤਾਂ ਪੇਂਟਰ ਫਿਰ ਤੁਹਾਨੂੰ ਪਤਾ ਕਿੰਨਾ ਗੰਦਾ ਕਰ ਦਿੰਦੇ ਨੇ। ਇਹ ਸੋਫੇ ਵਗੈਰਾ ਮੈਂ ਕਰਟਨ ਦੇ ਨਾਲ ਇੱਦਾਂ ਕਵਰ ਕਰਕੇ ਰੱਖੇ ਹੋਏ ਸੀ। ਜਿਹੜਾ ਪੂਰਾ ਮਤਲਬ ਇਹ ਏਰੀਆ ਹੈਗਾ ਸਾਰਾ ਹੀ ਇੱਥੋਂ ਖਰਾਬ ਸੀ। ਮੈਂ ਥੋੜ੍ਹਾ ਜਿਹਾ ਤੁਹਾਨੂੰ ਵਿੱਚੋਂ ਦਿਖਾ ਦਿੰਦੀ ਹਾਂ, ਥੋੜ੍ਹੀ ਜਿਹੀ ਇਸ ਦੀ ਕੰਡੀਸ਼ਨ ਹੈ ਜਿਹੜੀ ਮੈਂ ਤੁਹਾਨੂੰ ਨਜ਼ਰ ਦੌੜਾ ਦਿੰਦੀ ਹਾਂ ਕਿ ਜਦੋਂ ਮਤਲਬ ਅਸੀਂ ਇਹ ਪਿਛਲੇ ਸਾਲ ਹੀ ਇਹ ਰੈਡੀ ਕਰਵਾਇਆ। ਇਹ ਉੱਪਰ ਬਹੁਤ ਜ਼ਿਆਦਾ ਮੋਟੀਆਂ-ਮੋਟੀਆਂ ਤਰੇੜਾਂ ਛੱਡੀਆਂ ਹੋਈਆਂ ਸੀ, ਜੋ ਕਿ ਪੁੱਟੀ ਦੇ ਨਾਲ ਥੋੜ੍ਹੀਆਂ ਜਿਹੀਆਂ ਭਰਤੀਆਂ ਇਹਨਾਂ ਨੇ। ਤੇ ਆਪਾਂ ਗਏ ਜੀ ਅਗਲੇ ਦਿਨ ਫੇਰ hospital, ਤੇ hospital 'ਚ ਐਡਮਿਟ ਕੀਤਾ ਸੀ ਜੈਸਮੀਨ ਨੂੰ, ਇਸ 'ਤੇ ਡਰਿਪ ਲਾਣੀ ਸੀਗੀ। ਤੇ ਡਾਕਟਰਾਂ ਦੇ ਅਸੀਂ ਬਹੁਤ ਚੱਕਰ ਕੱਟੇ ਆ ਜੀ, ਹਰ ਵਾਰ ਮਤਲਬ ਅਸੀਂ ਚੱਕਰ ਕੱਟਦੇ ਹਾਂ, ਪ੍ਰੋਬਲਮ ਸਾਨੂੰ ਬਹੁਤ ਲੇਟ ਪਕੜ 'ਚ ਆਉਂਦੀ ਹੈ। ਤੇ ਜੈਸਮੀਨ ਦਾ ਜਿਹੜਾ ਫੇਸ ਹੈ, ਇਸ ਨੂੰ ਸਵੈਲਿੰਗ ਆ ਗਈ, ਇਸ ਦੀ ਡਬਲ ਚਿਨ ਨਹੀਂ ਹੈ ਨੀਚੇ, ਇਹਦੀ ਮਤਲਬ ਸਵੈਲਿੰਗ ਆ ਗਈ। ਕਿਉਂ ਆ ਗਈ? ਕਿਉਂਕਿ ਕੁਛ ਡਾਕਟਰ ਸਟੀਰਾਇਡਸ ਵਗੈਰਾ ਜ਼ਿਆਦਾ ਦੇ ਦਿੰਦੇ ਆ ਬੱਚੇ ਨੂੰ। ਨਹੀਂ, ਮੈਂ ਮੈਂ ਨਾ ਇੱਕ ਚੀਜ਼ ਇਸ 'ਤੇ ਪ੍ਰੋਪਰ ਲੈ ਕੇ ਆਉਂਗੀ, ਕਿਉਂਕਿ ਜਦੋਂ ਵੀ ਆਪਾਂ ਕਿਤੇ ਝੋਲਾ ਛਾਪ ਜਾਂ ਕਿਸੇ ਵੀ ਤੁਰੇ ਜਾਂਦੇ ਡਾਕਟਰ ਤੋਂ ਦਵਾਈ ਲੈਂਦੇ ਹਾਂ ਨਾ, ਉਸ 'ਤੇ ਕੀ ਸਾਈਡ ਇਫੈਕਟ ਹੁੰਦੇ ਹੈ, ਉਹ ਚੀਜ਼ਾਂ ਮੈਂ ਆਪਣੇ ਅੱਖੀਂ ਦੇਖੀਆਂ ਹੋਈਆਂ। ਸੋ ਆਪਾਂ ਨੂੰ ਧਿਆਨ ਦੇਣ ਦੀ ਲੋੜ ਹੈ। ਸੋ ਅਸੀਂ ਫੇਸ ਕੀਤੀਆਂ ਇਹ ਚੀਜ਼ਾਂ। ਜੈਸਮੀਨ ਦੇ ਮਤਲਬ ਰੋਜ਼ ਡਰਿਪ ਲੱਗਦੀ ਸੀ, ਆਪਾਂ ਜਾਂਦੇ ਸੀ, ਐਡਮਿਟ ਵੀ ਹੋਏ ਆ, ਵਿੱਚ ਬਹੁਤ ਕੁਝ ਫੇਸ ਕੀਤਾ। ਫਿਰ ਲੈ ਕੇ ਆਉਂਗੀ ਕਦੇ ਉਸ 'ਤੇ ਵਲੌਗ। ਤੇ ਇਹ ਉਸ ਤੋਂ ਬਾਅਦ ਜੀ ਘਰੇ ਆ ਕੇ ਨਵਦੀਪ ਸਕੂਲੋਂ ਆਇਆ, ਬੱਚਿਆਂ ਦੇ ਐਗਜ਼ਾਮ ਸਿਰ ਦੇ ਉੱਪਰ ਆ ਉੱਪਰੋਂ। ਜੈਸਮੀਨ ਹੁਣ ਠੀਕ ਹੈ ਫਾਈਨਲੀ, ਟੈਨਸ਼ਨ ਨਾ ਲਿਓ, ਹੁਣ ਜੈਸਮੀਨ ਠੀਕ ਹੈ। ਤੇ ਮੈਂ ਸੋਚਿਆ ਕਿ ਚਲੋ ਬੱਚਿਆਂ ਨੂੰ ਕੁਝ ਖਾਣ ਲਈ ਬਣਾ ਦਿੱਤਾ ਜਾਵੇ। ਇੱਧਰ ਮੈਂ ਪਿਆਜ਼ ਕੱਟ ਰਹੀ ਸੀ ਤੇ ਅੱਜ ਬੱਚਿਆਂ ਦਾ ਮਨ ਸੀਗਾ ਕਿ ਉਹ ਇਮਲੀ ਵਾਲੀ ਚਟਨੀ ਖਾਣਗੇ। ਇਹਦੀ ਵੀ ਮੈਂ ਤੁਹਾਨੂੰ ਇੱਕ ਰੈਸਿਪੀ ਬਣਾਉਂਗੀ, ਸੌਰੀ ਰੈਸਿਪੀ ਸ਼ੇਅਰ ਕਰੂੰਗੀ ਮੈਂ ਤੁਹਾਡੇ ਨਾਲ। ਇਮਲੀ ਤੇ ਪਿਆਜ਼ ਦੀ ਜਿਹੜੀ ਚਟਨੀ ਹੈ ਨਾ, ਮਾਈਂਡ ਬਲੋਇੰਗ ਹੈ। ਤੁਸੀਂ ਪਕੌੜਿਆਂ ਨਾਲ ਵੀ ਖਾ ਸਕਦੇ ਹੋ ਇਹਨੂੰ, ਨਾਨ, ਪਰੌਂਠੇ, ਰੋਟੀ, ਆਲੂ ਪਰੌਂਠਾ, ਤੁਸੀਂ ਕਿਸੇ ਵੀ ਸਟਫਿੰਗ ਪਰੌਂਠੇ ਦੇ ਨਾਲ ਇਸ ਨੂੰ ਟਰਾਈ ਕਰਕੇ ਦੇਖਣਾ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ, ਬਹੁਤ ਅਮੇਜ਼ਿੰਗ ਟੇਸਟ ਹੁੰਦਾ ਇਸ ਦਾ। ਸੋ ਇੱਥੇ ਪ੍ਰੋਪਰ ਨਹੀਂ ਮੈਂ ਉਹਦੀ ਰੈਸਿਪੀ ਸ਼ੇਅਰ ਕਰ ਰਹੀ, ਬਸ ਇੱਕ ਥੋੜ੍ਹਾ ਜਿਹਾ ਜਿੰਨਾ ਕੁ ਮੇਨ ਮੇਨ ਚੀਜ਼ਾਂ ਉਹ ਮੈਂ ਤੁਹਾਨੂੰ ਦਿਖਾ ਰਹੀ ਹਾਂ। ਇੱਧਰ ਇਮਲੀ ਔਰ ਥੋੜ੍ਹਾ ਜਿਹਾ ਇਹਦੇ ਵਿੱਚ ਮੈਂ ਗੁੜ ਮਿਲਾਇਆ ਹੋਇਆ, ਥੋੜ੍ਹਾ ਜਿਹਾ ਗੁੜ, ਜ਼ਿਆਦਾ ਨਹੀਂ। ਇਮਲੀ ਨੂੰ ਭਿਉਂਤਾ ਸੀਗਾ, ਉਸ ਦਾ ਪਲਪ ਕੱਢ ਕੇ ਛਾਣ ਕੇ ਆਪਾਂ ਉਸ 'ਚ ਪਾਣੀ ਮਿਲਾਤਾ। ਇਹਦੇ ਵਿੱਚ ਆਪਾਂ ਪਿਆਜ਼ ਥੋੜ੍ਹੇ ਬਰੀਕ ਕੱਟ ਕੇ ਤੇ ਥੋੜ੍ਹੇ ਜਿਹੇ ਕ੍ਰਸ਼ ਕਰਕੇ ਪਾਵਾਂਗੇ।
ਕਿਉਂਕਿ ਇਹਦੇ ਵਿੱਚ ਥੋੜ੍ਹਾ ਧਨੀਆ ਪੁਦੀਨਾ ਵੀ ਐਡ ਕਰ ਲਾਂਗੇ, ਵਿੱਚ ਕੁਛ ਲਾਲ ਮਿਰਚ ਮਸਾਲਾ ਪੈਂਦਾ। ਇਹ ਆਪਾਂ ਅੰਮ੍ਰਿਤਸਰੀ ਨਾਨ ਦੇ ਨਾਲ ਜ਼ਿਆਦਾ ਟਰਾਈ ਹੁੰਦੀ ਹੈ। ਅਤੇ ਉਸ ਤੋਂ ਬਾਅਦ ਜੀ ਆਪਾਂ ਏਮਸ ਗਏ ਹਾਂ। ਫਾਈਨਲੀ ਆਪਾਂ ਸਾਰੇ ਡਾਕਟਰਸ ਦੇ ਚੱਕਰ ਲਗਾ ਕੇ, ਵਿਜ਼ਿਟ ਕਰਕੇ, ਗਗਨ ਤੋਂ ਵੀ ਇਸ ਵਾਰ ਠੀਕ ਨਹੀਂ ਹੋਈ ਜੈਸਮੀਨ, ਅਤੇ ਆਪਾਂ ਇਸ ਵਾਰ ਗਗਨ ਨੂੰ ਬਿਨਾਂ ਦੱਸੇ ਹੀ ਮੈਂ ਏਮਸ ਚਲੀ ਗਈ। ਏਮਸ ਦੇ ਵਿੱਚ ਆਪਾਂ ਲਾਏ ਆ ਚਾਰ ਪੰਜ ਡਾਕਟਰ ਦੇ ਚੱਕਰ। ਸੋ ਵਿਜ਼ਿਟ ਕੀਤਾ ਅਸੀਂ, ਸਾਨੂੰ ਰੈਫਰੈਂਸ ਹੋਈ, ਜਿਸ ਜਿਸ ਡਾਕਟਰ ਕੋਲ ਅਸੀਂ ਗਏ, ਵਿਜ਼ਿਟ ਕੀਤਾ। ਅਸੀਂ ਗੈਸਟਰੋ ਸਰਜਨ ਕੋਲ ਵੀ ਗਏ, ਅਸੀਂ ਬੱਚਿਆਂ ਵਾਲੇ ਡਿਪਾਰਟਮੈਂਟ ਵਿੱਚ ਵੀ ਗਏ। ਬਹੁਤ ਸਾਰੇ ਡਾਕਟਰਾਂ ਨੇ ਹਿਸਟਰੀ ਸਾਰੀ ਰਿਕਾਰਡ ਕੀਤੀ। ਮੈਨੂੰ ਸਭ ਤੋਂ ਵਧੀਆ ਗੱਲ ਨਾ ਜਿਹੜੀ ਏਮਸ ਦੀ ਲੱਗਦੀ ਹੈ ਕਿ ਉਹ ਪ੍ਰੋਬਲਮ ਦੀ ਜੜ੍ਹ ਤੱਕ ਜਾਂਦੇ ਨੇ। ਜੈਸਮੀਨ ਦੀ ਕੀ ਪ੍ਰੋਬਲਮ ਹੈ ਐਕਚੁਅਲ, ਉਹਨਾਂ ਨੇ ਹਿਸਟਰੀ ਸਾਰੀ ਰਿਕਾਰਡ ਕੀਤੀ, ਉਹਨਾਂ ਨੂੰ ਜਾਂਚਿਆ, ਪਰਖਿਆ, ਸਭ ਕੁਝ ਕੀਤਾ ਅਤੇ ਫਾਈਨਲੀ ਜਾ ਕੇ ਜੈਸਮੀਨ ਹੁਣ ਵਾਹਿਗੁਰੂ ਜੀ ਦੀ ਕਿਰਪਾ ਹੈ, ਹੁਣ ਜੈਸਮੀਨ ਠੀਕ ਹੈ। ਪ੍ਰੋਬਲਮਾਂ ਕੋਈ ਸੀਰੀਅਸ ਨਹੀਂ ਸੀ, ਕੁਛ ਨਹੀਂ ਸੀਗੀਆਂ। ਇਹ ਥੋੜ੍ਹੇ ਫੰਕਸ਼ਨਲੀ ਡਿਸਆਰਡਰਸ ਹੁੰਦੇ ਆ, ਜਦੋਂ ਘਰ ਦੇ ਵਿੱਚ ਬਹੁਤ ਜ਼ਿਆਦਾ ਤਣਾਅ ਜਾਂ ਚੀਜ਼ਾਂ ਹੋ ਜਾਂਦੀਆਂ ਨਾ, ਅਤੇ ਬੱਚੇ ਮਾਸੂਮ ਹੁੰਦੇ ਆ, ਇਹਨਾਂ ਦੇ ਦਿਲ ਸੋਫਟ ਹੁੰਦੇ ਆ, ਮਾਇੰਡ ਸੋਫਟ ਹੁੰਦੇ ਆ, ਅਤੇ ਇਹਨਾਂ ਦੇ ਦਿਲ ਦੇ ਉੱਪਰ ਉਹ ਗੱਲਾਂ ਲੱਗਦੀਆਂ ਨਾ, ਅਤੇ ਜਿਨ੍ਹਾਂ ਨੂੰ ਅਸੀਂ ਬਿਮਾਰੀਆਂ ਕਹਿ ਲੈਂਦੇ ਹਾਂ, ਐਕਚੁਅਲ ਬਿਮਾਰੀਆਂ ਜਦੋਂ ਰਿਪੋਰਟਾਂ ਵਿੱਚ ਨਹੀਂ ਆਉਂਦੀਆਂ, ਟਰੀਟਮੈਂਟ ਵਿੱਚ ਨਹੀਂ ਆਉਂਦੀਆਂ, ਤਾਂ ਉਸ ਨੂੰ ਜ਼ਿਆਦਾਤਰ ਕੁਛ ਲੋਕ, ਮਾਫ ਕਰਨਾ, ਕੁਛ ਲੋਕ ਉਸ ਨੂੰ ਕਸਰਾਂ ਅਤੇ ਤਵੀਤਾਂ ਧਾਗਿਆਂ ਨਾਲ ਜੋੜਦੇ ਨੇ, ਬਟ ਇਹ ਸਾਡੇ ਮੈਂਟਲੀ ਡਿਸਆਰਡਰਸ ਹੁੰਦੇ ਆ। ਸੋ ਇਹ ਚੀਜ਼ਾਂ ਸਾਡੇ ਮੈਂਟਲ ਨਾਲ, ਮੈਂਟਲ ਹੈਲਥ 'ਤੇ ਅਸਰ ਪਾਉਂਦੀਆਂ ਅਤੇ ਉਹ ਦਰਦ ਵਗੈਰਾ ਚੀਜ਼ਾਂ ਸਾਰੀਆਂ ਉਸ ਨਾਲ ਰਿਲੇਟ ਕਰਦੀਆਂ। ਫਿਰ ਉਸ ਤੋਂ ਬਾਅਦ ਜੀ ਇੱਕ ਦਿਨ ਬੜੀ ਮੁਸ਼ਕਲ ਨਾਲ ਮੈਨੂੰ ਮਿਲਿਆ ਵਿੱਚ ਦੀ, ਅਤੇ ਮੈਂ ਸੋਚਿਆ ਕਿ ਚਲੋ ਹੁਣ ਲੱਗੇ ਹੱਥ, ਮੈਂ ਹੁਣ ਅੱਜ ਸਾਰੀਆਂ ਸਫਾਈਆਂ ਇੱਕ ਵਾਰ ਕਰ ਦਿੰਦੀ ਹਾਂ, ਕਿਉਂਕਿ ਵੈਸੇ ਪੇਂਟਰ ਨੇ ਵਿੱਚ ਚਾਰ ਦਿਨ ਛੁੱਟੀ ਕੀਤੀ ਹੈ, ਤਿੰਨ ਦਿਨ, ਅਤੇ ਫਿਰ ਅਸੀਂ ਮਤਲਬ ਸਫਾਈ ਕੀਤੀ। ਫਿਰ ਅਗਲੇ ਦਿਨ ਫਿਰ ਜੈਸਮੀਨ ਨੂੰ ਲੈ ਕੇ ਆਪਾਂ ਫਿਰ hospital ਗਏ ਹਾਂ। ਸੋ ਮੇਰੀ ਜਿਹੜੀ ਹੈ ਭੱਜ ਦੌੜ ਪੂਰੀ ਰਿਕਾਰਡ ਨਹੀਂ ਹੁੰਦੀ ਮੇਰੇ ਕੋਲ, ਮਤਲਬ ਮੇਰਾ ਮਾਇੰਡ ਹੀ ਇੰਨਾ ਫਰੈਸ਼ ਨਹੀਂ ਹੁੰਦਾ, ਮੈਂ ਐਕਟਿਵ ਨਹੀਂ ਹੁੰਦੀ ਕਿ ਮੈਂ ਰਿਕਾਰਡ ਕਰਾਂ। ਅਗਰ ਮੈਂ ਕਰਾਂ ਤਾਂ ਤੁਹਾਨੂੰ ਮੈਂ ਮੈਨੂੰ ਲੱਗਦਾ ਦੋ ਦੋ ਘੰਟਿਆਂ ਦੇ ਵਲੋਗ ਸ਼ੇਅਰ ਕਰਾਂ। ਸੋ ਮਿਲਦੇ ਹਾਂ ਜੀ ਆਪਾਂ ਨਵੇਂ ਵਲੋਗ 'ਚ। ਸਤਿ ਸ਼੍ਰੀ ਅਕਾਲ।